ਸਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਦਾ ਆਪਸੀ वार्तालाप ਹੁੰਦਾ ਹੈ ਸਾਖੀ ਘਰਾਂ ਨੇ ਬੜਾ ਖੂਬਸੂਰਤ ਢੰਗ ਨਾਲ ਉਹਨੂੰ ਸਾਡੇ ਸਮੁਖਸ ਰੱਖਿਆ ਹੈ ਅਗਰ ਉਹਨੂੰ ਸਮਝ ਲਈਏ ਚਿੰਤਾ ਖਤਮ ਅਗਰ ਆਪਾਂ ਸਮਝ ਜਾਈਏ ਚਿੰਤਾ ਮੁੱਕ ਜਾਏਗੀ ਗੁਰੂ ਨਾਨਕ ਸੱਚੇ ਪਾਤਸ਼ਾਹ ਤਿਆਰੀ ਚ ਨੇ ਪ੍ਰਚਾਰ ਫੇਰੀਆਂ 'ਤੇ ਉਧਰੋਂ ਪਿਤਾ ਕਲਿਆਣਦਾਸ ਜੀ ਭਾਈ ਮਰਦਾਨਾ ਜੀ ਨੂੰ ਭੇਜਦੇ ਨੇ ਕਿ ਜਾਓ ਨਾਨਕ ਜੀ ਦਾ ਪਤਾ ਕਰਕੇ ਆਓ ਵੀ ਉਹਨਾਂ ਦਾ ਮੋਦੀ ਧਿਕਾਰ ਕੈਸੀ ਚੱਲਦੀ ਪਈ ਐ ਤਲਵੰਡੀ ਤੋਂ ਭਾਈ ਮਰਦਾਨਾ ਜੀ ਚੱਲਦੇ ਨੇ ਤੇ ਸੁਲਤਾਨਪੁਰ ਪਹੁੰਚਦੇ ਨੇ ਅੱਗੇ ਉਹ ਮਹਾਰਾਜ ਤਿਆਰੀ ਕਰਕੇ ਬੈਠੇ ਨੇ ਭਾਈ ਮਰਦਾਨਾ ਜੀ ਨੂੰ ਕੋਈ ਪਤਾ ਨਹੀਂ ਤੇ ਜਦੋਂ ਭਾਈ ਮਰਦਾਨਾ ਜੀ ਨੂੰ ਦੇਖਦੇ ਨੇ ਗੁਰਦੇਵ ਤੇ ਮਹਾਰਾਜ ਕਹਿੰਦੇ ਭਾਈ ਮਰਦਾਨਾ ਜੀ ਨੂੰ ਕਿ ਆਹ ਤੇ ਤੁਸੀਂ ਬਹੁਤ ਭਲਾ ਕੀਤਾ ਤੁਸੀਂ ਆ ਗਏ ਹੋ ਹੁਣ ਆਪਾਂ ਦੋਨੋਂ ਇਕੱਠੇ ਚੱਲਾਂਗੇ ਸਫਰ ਸੌਖਾ ਹੋ ਜਾਏਗਾ ਇਹ ਲੰਬੇਰੀ ਯਾਤਰਾ ਹੈ ਸੁਖਾਲੀ ਹੋ ਜਾਏਗੀ ਹੁਣ ਸੁਭਾਵਕ ਹੈ ਭਾਈ ਮਰਦਾਨਾ ਜੀ ਪੁੱਛਣਗੇ ਵੀ ਬਾਬਾ ਜੀ ਜਾਣਾ ਕਿੱਥੇ ਹੈ ਅਜੇ ਭਾਈ ਮਰਦਾਨਾ ਨੂੰ ਪਤਾ ਹੀ ਨਹੀਂ ਹੈਗਾ ਤੇ ਮਹਾਰਾਜ ਕਹਿੰਦੇ ਭਾਈ ਜੀ ਤੇ ਤੁਸੀਂ ਬਹੁਤ ਭਲਾ ਕੀਤਾ ਜੀ ਤੁਸੀਂ ਆ ਗਏ ਹੋ ਹੁਣ ਯਾਤਰਾ ਸਾਡੀ ਸੁਖਾਲੀ ਹੋ ਜਾਏਗੀ ਕਿਉਂਕਿ ਲੰਬੇਰੀ ਯਾਤਰਾ ਹੈ ਤੇ ਭਾਈ ਮਰਦਾਨਾ ਜੀ ਪੁੱਛਦੇ ਨੇ ਮਹਾਰਾਜ ਜਾਣਾ ਕਿੱਥੇ ਹੈ ਤੇ ਗੁਰਦੇਵ ਜੀ ਜਵਾਬ ਦਿੰਦੇ ਨੇ ਜਿੱਥੇ ਕਰਤਾਰ ਲੈ ਜਾਏਗਾ ਉੱਥੇ ਜਾਣਾ ਹੈ ਚਿੰਤਾ ਕਿਵੇਂ ਮੁੱਕੇਗੀ ਥੋੜਾ ਧਿਆਨ ਦਿਆ ਜੀ ਮਹਾਰਾਜ ਕਹਿੰਦੇ ਜਿੱਥੇ ਕਰਤਾਰ ਲੈ ਜਾਏਗਾ ਉੱਥੇ ਜਾਣਾ ਹੈ ਭਾਈ ਮਰਦਾਨਾ ਜੀ ਕਹਿੰਦੇ ਸੱਚੇ ਪਾਤਸ਼ਾਹ ਮੂੜਾਂਗੇ ਕਦੋਂ ਤੇ ਮਹਾਰਾਜ ਜਵਾਬ ਦਿੰਦੇ ਜਦੋਂ ਕਰਤਾਰ ਮੋੜ ਲਿਆਵੇਗਾ ਉਦੋਂ ਮੂੜਾਂਗੇ ਕਰਤਾ ਭਾਵ ਬਿਲਕੁਲ ਜ਼ੀਰੋ ਮੈਂ ਜ਼ੀਰੋ ਚਿੰਤਾ ਉੱਥੇ ਹੈ ਜਿੱਥੇ ਮੈਂ ਸ਼ਿਖਰ ਤੇ ਹੈ ਜਿੱਥੇ ਕਰਤਾ ਭਾਵ ਬੜਾ ਸ਼ਿਖਰ ਤੇ ਹੈ ਕਰ ਦੇ ਅੰਦਰ ਸਭ ਤੋਂ ਜ਼ਿਆਦਾ ਚਿੰਤਾ ਕੌਣ ਕਰਦਾ ਦੱਸੋ ਜਿਹੜਾ ਸਮਝਦਾ ਹੈ ਕਿ ਸਾਰਾ ਕਰਮ ਮੇਰੇ ਸਿਰ ਤੇ ਹੈ ਉਹ ਚਿੰਤਾ ਕਰਦਾ ਸੱਚ ਹੈ ਨਾ ਜਿਹਨੂੰ ਐਸਾ ਲੱਗਦਾ ਹੈ ਕਿ ਘਰ ਮੇਰੇ ਤੋਂ ਬਿਨਾ ਚੱਲਣਾ ਕੋਈ ਨਹੀਂ ਉਹ ਕਹਿੰਦਾ ਬੱਚੇ ਮੈਂ ਪਾਲਣੇ ਨੇ ਧੀਆਂ ਪੁੱਤਰ ਮੈਂ ਪਾਲ ਲੈਣੇ ਮੈਂ ਦੇਖਣਾ ਸਾਰਾ ਜਿਹੜਾ ਘਰ ਦੇ ਅੰਦਰ ਸਭ ਤੋਂ ਜ਼ਿਆਦਾ ਕਰਤਾ ਭਾਵ ਰੱਖਦਾ ਕਿ ਮੇਰੇ ਬਿਨਾ ਕੰਮ ਨਹੀਂ ਬਣਨਾ ਉਹ ਚਿੰਤਾ ਕਰਦਾ ਉਹ ਉਹ ਚਿੰਤਾ ਸ਼िखर ਦੀ ਕਰੇਗਾ ਉਹ ਕਹਿੰਗਾ ਮੇਰੇ ਬਿਨਾ ਕੁਝ ਪਰ ਉਹਨੂੰ ਭੋਲੇ ਨੂੰ ਪਤਾ ਨਹੀਂ ਕਿ ਜਦੋਂ ਉਹਨੇ ਨਹੀਂ ਹੋਣਾ ਘਰ ਨੇ ਉਦੋਂ ਵੀ ਚੱਲਣਾ ਤੇ ਜਦੋਂ ਉਹ ਧਰਤੀ ਤੇ ਨਹੀਂ ਸੀ ਆਇਆ ਘਰ ਉਦੋਂ ਵੀ ਚੱਲਦਾ ਸੀ ਪਰ ਉਹਦਾ ਵਹਿਮ ਹੈ ਨਾ ਕਿ ਮੇਰੇ ਬਿਨਾ ਚੱਲਣਾ ਕੋਈ ਨਹੀਂ ਉਹਦਾ ਭਰਮ ਹੈ ਇਕ ਕਰਤਾਰ ਨੇ ਚਲਾਣਾ ਜਿਹਦੀ ਗੱਲ ਮਹਾਰਾਜ ਜੀ ਕਰਦੇ ਨੇ ਪੁੱਛਦਾ ਮਹਾਰਾਜ ਮੁੜਾਂਗੇ ਕਦੋਂ ਸਤਿਗੁਰ ਕਹਿੰਦੇ ਜਦੋਂ ਕਰਤਾਰ ਮੋੜ ਲਿਆਵੇਗਾ ਮਹਾਰਾਜ ਰਾਹ ਕਿੱਥੇ ਪਾਤਸ਼ਾਹ ਕਹਿੰਦੇ ਜਿੱਥੇ ਕਰਤਾਰ ਰੱਖੇਗਾ ਖਾਂਗੇ ਮਹਾਰਾਜ ਕੀ ਹਾ ਤੂੰ ਕਹਿੰਦਾ ਜੋ ਕਰਤਾਰ ਖਵਾਏਗਾ ਉਹ ਖਾ ਲਾਂਗੇ ਜੋ ਕਰਤਾਰ ਸ਼ਿਕਾਏਗਾ ਉਹ ਛਕ ਲਾਂਗੇ ਹੁਣ ਥੋੜੀ ਜੀ ਤਲਖੀ ਭਾਈ ਮਰਦਾਨਾ ਜਿਹਦੇ ਅੰਦਰ ਹੁੰਦੀ ਹੈ ਵੀ ਸਾਰਾ ਕੁਝ ਕਰਤਾਰ ਤੇ ਸੁਠੀ ਜਾਂਦੇ ਹੋ ਮਿੱਤਰ ਹੈ ਨਾ ਤਾਂ ਮਿੱਤਰਾਂ ਨਾਲ ਮਿੱਤਰਾਂ ਜਿਹਾ ਕਰੀਦਾ ਹੁੰਦਾ ਉਹ ਕਹਿੰਦਾ ਬਾਬਾ ਜੇਕਰ ਸਾਰਾ ਕੁਝ ਕਰਤਾਰ ਕਰੇਗਾ ਤਾਂ ਫਿਰ ਤੁਸੀਂ ਕੀ ਕਰੋਗੇ ਸਾਰਾ ਕੁਝ ਕਰਤਾਰ ਨਹੀਂ ਕਰਨਾ ਕਿ ਤੁਸੀਂ ਵੀ ਕੁਝ ਕਰੋਗੇ ਤੋ ਫਿਰ ਮਾਰਾ ਜੇ ਕਹਿੰਦੇ ਭਾਈ ਜੀ ਤੁਸੀਂ ਭਲਾ ਕਿਹਾ ਜੇ ਮੈਂ ਕੁਝ ਨਹੀਂ ਕਰਨਾ ਜੋ ਕਰਨਾ ਕਰਤਾਰ ਨਹੀਂ ਕਰਦਾ ਜਦੋਂ ਤੁਹਾਨੂੰ ਇਹ ਭਰੋਸਾ ਬਣ ਜਾਂਦਾ ਵੀ ਜੋ ਕਰਦਾ ਕਰਤਾਰ ਹੀ ਕਰਦਾ ਹੈ ਚਿੰਤਾ ਮੁੱਕ ਗਈ ਚਿੰਤਾ ਖਤਮ ਚਿੰਤਾ ਉਦੋਂ ਹੁੰਦੀ ਹੈ ਜਿੱਦਣ ਤੁਹਾਨੂੰ ਲੱਗਦਾ ਜੋ ਕਰਨਾ ਹੈ ਤੁਸੀਂ ਕਰਨਾ ਹੈ ਜਦੋਂ ਤੁਸੀਂ ਕਰਤੇ ਭਾਵ ਨੂੰ ਪਰਾਂ ਕਰ ਦਿੰਦੇ ਹੋ ਮੈਂ ਭਾਵ ਨੂੰ ਪਰਾਂ ਕਰ ਦਿੰਦੇ ਹੋ ਚਿੰਤਾ ਆਪਣੇ ਆਪ ਫਿਕਰ ਆਪਣੇ ਆਪ ਦੂਰ ਚਲੀ ਜਾਂਦੀ ਹੈ ਤੇ ਮੈਂ ਕਈ ਵਾਰੀ ਇਹ ਬੇਨਤੀ ਕਰਦਾ ਦੇਖੋ ਚਿੰਤਾ ਆਪਣੇ ਆਪ ਆ ਜਾਂਦੀ ਹੈ ਇਹ ਸਾਨੂੰ ਲੱਗਦਾ ਆਪਣੇ ਆਪ ਆਉਂਦੀ ਹੈ ਜਿਹੜਾ ਬੰਦਾ ਚਿੰਤਿਤ ਹੈ ਉਹਨੂੰ ਪੁੱਛੋ ਉਹ ਕਹੇਗਾ ਜੀ ਦੇਖੋ ਮੇਰੇ ਵਾਸਤੇ ਗੱਲ ਨਹੀਂ ਚਿੰਤਾ ਆਪਣੇ ਆਪ ਆਉਂਦੀ ਹੈ ਮੈਂ ਇੱਕ ਛੋਟੀ ਜੀ ਬੇਨਤੀ ਤੁਹਾਡੇ ਚਰਨਾਂ 'ਚ ਕਰਨੀ ਉਹਨੂੰ ਸਮਝਣ ਦਾ ਯਤਨ ਆਪਾਂ ਕਰਨਾ ਹੈ। ਚਿੰਤਾ ਤੇ ਹੰਕਾਰ ਇਹ ਦੋਵੇਂ ਜੁੜੇ ਹੋਏ ਨੇ। ਮੈਂ ਤੇ ਚਿੰਤਾ ਇਹ ਦੋਵੇਂ ਇਕੱਠੇ ਰਹਿੰਦੇ ਨੇ। ਜਿੱਥੇ ਮੈਂ ਸ਼ਿਖਰ ਤੇ ਹੁੰਦੀ ਹੈ ਨਾ ਜੇ ਹੁਣ ਮੈਂ ਬੇਨਤੀ ਕਰਦਾ ਵੀ ਜਿਹੜਾ ਘਰ ਦੇ ਅੰਦਰ ਇਹ ਸਮਝਦਾ ਵੀ ਘਰ ਮੇਰਾ ਬਿਨਾ ਚੱਲਣਾ ਨਹੀਂ ਉਹਨੂੰ ਚਿੰਤਾ ਫੜਦੀ ਹੈ। ਮਹਾਰਾ ਜਿੰਨੇ ਜਦੋਂ ਉਹਨਾਂ ਨੂੰ ਕਿਹਾ ਵੀ ਆਪਾਂ ਚੱਲਣਾ ਹੈ ਤੇ ਉਹਨਾਂ ਨੇ ਫਿਰ ਇਹ ਗੱਲ ਕਹੀ ਵੀ ਮਹਾਰਾਜ ਜੇਕਰ ਮੈਂ ਤੁਹਾਡੇ ਨਾਲ ਚੱਲ ਪਿਆ ਤੇ ਮੇਰੇ ਪਰਿਵਾਰ ਦਾ ਕੀ ਬਣੇਗਾ ਮੇਰੇ ਪਰਿਵਾਰ ਨੂੰ ਕੌਣ ਪਾਲੇਗਾ ਆ ਜਿਹੜੀ ਰਵਾਬ ਹੈ ਨਾ ਮੈਂ ਅਮੀਰਾਂ ਦੇ ਘਰ ਜਾਂਦਾ ਉੱਥੇ ਜਾ ਕੇ ਵਜਾਂਦਾ ਉਹ ਖੁਸ਼ ਹੋ ਕੇ ਮੈਨੂੰ ਪੈਸਾ ਦਿੰਦੇ ਨੇ ਉਹ ਪੈਸੇ ਨਾਲ ਮੇਰੀ ਪਰਿਵਾਰ ਦੀ ਰੋਟੀ ਚੱਲਦੀ ਹੈ ਉੱਤੇ ਫਿਰ ਮਹਾਰਾਜ ਨੇ ਬੜੇ ਕੀਮਤੀ ਬੋਲ ਕਹਿ ਸਮਝਣੇ ਸਮਝਣ ਵਾਲੇ ਬੋਲ ਮਹਾਰਾਜ ਕਹਿਣ ਲੱਗੇ ਮਰਦਾਨਿਆਂ ਤੂੰ دیਵਾਨਾ ਹੋ ਗਿਆ ਤੈਨੂੰ ਕਿਸ ਨੇ ਭੁਲੇਖੇ ਚ ਪਾਤਾ ਕਿ ਤੇਰੇ ਪਰਿਵਾਰ ਨੂੰ ਤੂੰ ਪਾਲਦਾ ਹੈ ਤੇਰੇ ਪਰਿਵਾਰ ਨੂੰ ਤੂੰ ਨਹੀਂ ਪਾਲਦਾ ਕਰਤਾਰ ਪਾਲਦਾ ਸਿਰਫ ਤੇਰੇ ਹੀ ਪਰਿਵਾਰ ਨੂੰ ਨਹੀਂ ਸਭ ਦੇ ਪਰਿਵਾਰ ਨੂੰ ਕਰਤਾਰ ਪਾਲਦਾ ਹੈ ਇਹ ਸਾਡਾ ਸਾਰਿਆਂ ਦਾ ਭਰਮ ਹੈ ਕਿ ਅਸੀਂ ਆਪਣੇ ਪਰਿਵਾਰ ਨੂੰ ਆਪ ਪਾਲਦੇ ਆ। ਸਾ ਤੇ ਸਾਡੇ ਬਸ ਦੀ ਗੱਲ ਨਹੀਂ ਹੈਗੀ ਵੀ ਅਗਲਾ ਆਉਣੇ ਆ ਕੇ ਨਹੀਂ ਆਉਣਾ। ਦਾਅਵੇ ਅਸੀਂ ਕਰਦੇ ਆ ਅਸੀਂ ਪਰਿਵਾਰ ਨੂੰ ਪਾਲਦੇ ਆ। ਦਮ ਦਾ ਤੇ ਭਰੋਸਾ ਨਹੀਂ ਹੈਗਾ। ਕੋਈ ਸਾਡੇ ਚ ਇਹ ਦਾਵਾ ਕਰ ਸਕਦਾ ਕਿ ਅਗਲਾ ਦਮ ਮੇਰੀ ਮਰਜ਼ੀ ਹੈ। ਦੱਸੋ। ਮਹਾਰਾਜ ਕਹਿੰਦੇ ਹਮ ਆਦਮੀ ਆ ਇੱਕ ਦਮੀ ਮੌਲਤ ਮੋਤ ਨਾ ਜਾਣਾ। ਦਮ ਦਾ ਤੇ ਭਰੋਸਾ ਨਹੀਂ ਸਾਨੂੰ। ਆ ਦਿਲ ਦਾ ਧੜਕਣਾ ਤੇ ਸਾਡੇ ਵਾਸਤੇ ਬਾਤ ਨਹੀਂ ਕਦੇ ਹੀ ਰੁਕ ਜਾਏ ਆ ਨਬਜ ਦਾ ਚੱਲਣਾ ਤੇ ਸਾਡੇ ਵਾਸਤੇ ਗੱਲ ਨਹੀਂ ਕਦੋਂ ਹੀ ਬੰਦ ਹੋ ਜਾਏ ਤੇ ਅਸੀਂ ਇਹ ਦਾਅਵੇ ਕਰਨੇ ਆ ਕਿ ਪਰਿਵਾਰ ਸਾਡੀ ਮਰਜੀ ਤੋਂ ਬਿਨਾ ਚੱਲਦਾ ਨਹੀਂ ਪਰਿਵਾਰ ਸਾਡੇ ਬਿਨਾ ਪੱਲਾ ਨਹੀਂ ਬੱਚੇ ਸਾਡੇ ਬਿਨਾ ਪਲਨੇ ਨਹੀਂ ਭਰਾਵਾ ਤੂੰ ਖੁਦ ਨੂੰ ਤੇ ਪਾਲ ਲੈ ਫਿਰ ਬੱਚਿਆਂ ਨੂੰ ਵੀ ਦੇਖ ਲੈ ਤੇਰੇ ਵਾਸਤੇ ਵਿੱਚ ਤੂੰ ਖੁਦ ਨਹੀਂ ਤੇਰੀ ਜ਼ਿੰਦਗੀ ਨਹੀਂ ਤੇਰੇ ਸਵਾਸ ਨਹੀਂ ਤੇ ਤੂੰ ਦਾਅਵੇ ਕਰਦਾ ਕਿ ਮੈਂ ਦੁਨੀਆ ਨੂੰ ਜਿੱਤ ਲਾਂਗਾ ਦੁਨੀਆ ਮੇਰੇ ਵਾਸਤੇ ਚੱਲਦੀ ਹੈ ਮਾਰਾ ਇਹ ਕਹਿੰਦੇ ਕਰਤਾਰ ਬਲਦਾ ਆਖਣ ਜੋਰ ਚੁਪੇ ਨਾ ਜੋਰ ਜੋਰ ਨਾਲ ਮੰਗਣ ਦੇ ਨਾ ਜੋਰ ਜੋਰ ਨਾਲ ਜੀਵਨ ਮਰਨ ਨਾਲ ਜੋਰ ਜੋੜਨਾ ਰਾਜ ਮਾਲ ਮਨਸ਼ੂਰ ਜੋੜਨਾ ਸੁਰਤੀ ਗਿਆਨ ਵਿਚਾਰ ਜੋੜਨਾ ਯੁਗਤੀ ਛੁਟੈ ਸੰਸਾਰ ਜਿਸ ਹੱਥ ਜੋੜ ਕਰ ਵੇਖੈ ਸੋ ਇਹ ਨਾਨਕ ਉੱਤਮ ਨੀਚ ਨਾ ਕੋਇ ਇੱਥੇ ਮੈਨੂੰ ਇੱਕ ਕਹਾਣੀ ਯਾਦ ਆ ਜਾਂਦੀ ਹੈ ਕਈ ਵਾਰੀ ਮੈਂ ਬਿਆਨ ਕਰਦਾ ਆਕੂੜ ਕੇਲੇ ਜਾਣਦੇ ਹੋ ਨਾ ਛਿਪਕਲੀ ਇੱਕ ਛਿਪਕਲੀ ਦੂਜੀ ਛਿਪਕਲੀ ਨੂੰ ਕਹਿੰਦੀ ਹੈ ਆਕੂੜ ਕੇਲੇ ਨੂੰ ਕਹਿੰਦੀ ਹੈ ਭੈਣੇ ਚੱਲ ਕਿਤੇ ਘੁੰਮ ਫੈਰਾ ਵੀਏ ਉਹ ਗੰਦੀ ਭੈਣੇ ਮਨ ਤੇ ਮੇਰਾ ਵੀ ਬੜਾ ਕਰਦਾ ਆ ਆ ਛੱਤ ਨੂੰ ਕੌਣ ਰੋਕੇਗਾ ਜੇਕਰ ਮੈਂ ਚਲੀ ਗਈ ਤਾਂ ਮੈਂ ਤੇਰੇ ਨਾਲ ਚਲੀ ਗਈ ਤਾਂ ਛੱਡ ਇੱਕ ਪੈਣੀ ਐ ਇਹਨੂੰ ਰੋਕ ਕੇ ਮੈਂ ਖੜੀ ਆ ਹੁਣ ਸਾਨੂੰ ਵੀ ਲੱਗਦਾ ਵੀ ਆ ਛੱਤ ਅਸੀਂ ਰੋਕ ਕੇ ਬੈਠੇ ਆ ਇਹ ਪਰਮਾਣਾ ਸਾਡਾ ਉਹ ਬਜ਼ੁਰਗ ਮਾਈ ਜਿਹੜੀ ਕਹਿੰਦੀ ਸੀ ਵੀ ਜੇ ਮੇਰਾ ਮੁਰਗਾ ਬਾਗ ਨਹੀਂ ਦਿੰਦਾ ਤੇ ਸੂਰਜ ਨਹੀਂ ਚੜਨਾ ਉਹਨੂੰ ਲੱਗਦਾ ਸੀ ਉਹਦਾ ਭਰਮ ਸੀ ਕਿ ਬਾੰਗ ਮੁਰਗਾ ਦੇਗਾ ਤੇ ਸੂਰਜ ਚੜ੍ਹੇਗਾ ਇਸੇ ਕਰਕੇ ਉਹਨੇ ਪਿੰਡ ਵਾਲਿਆਂ ਨੂੰ ਵੀ ਕਹਿ ਦਿੱਤਾ ਸੀ ਵੀ ਮੇਰੇ ਨਾਲ ਕੋਈ ਤਿੰਨ ਪੰਜ ਨਹੀਂ ਕਰੇਗਾ ਕਿਉਂਕਿ ਸੂਰਜ ਮੇਰੀ ਮਰਜ਼ੀ ਤੋਂ ਬਣਾ ਨਹੀਂ ਚੜ੍ਹਦਾ ਮੈਂ ਸੂਰਜ ਚੜਾਨੀ ਆ ਚਲੋ ਇੱਕ ਦਿਨ ਕਿਸੇ ਨਾਲ ਥੋੜੀ ਬਹੁਤੀ ਗੱਲਬਾਤ ਹੋ ਗਈ ਉਹ ਕਹਿਣ ਲੱਗੇ ਠੀਕ ਹੈ ਫਿਰ ਮੈਂ ਤੇ ਤੁਹਾਨੂੰ ਕਿਹਾ ਸੀ ਉਹਨੇ ਆਪਣਾ ਮੁਰਗਾ ਕੱਛੇ ਮਾਰਿਆ ਚਲੋ ਜੀ ਦੁੱਜੇ ਨਗਰ ਚਲੀ ਗਈ ਸੂਰਜ ਉੱਥੇ ਚੜ ਗਿਆ ਹੁਣ ਆਸਦੀ ਏ ਕਹਿੰਦੇ ਦੇਖ ਇੱਥੇ ਸੂਰਜ ਚੜਾ ਦਿੱਤਾ ਹੁਣ ਉੱਥੇ ਹਨੇਰੇ 'ਚ ਮਰਦੇ ਹੋਣਗੇ ਹੁਣ ਸਾਨੂੰ ਵੀ ਲੱਗਦਾ ਵੀ ਸੂਰਜ ਸਾਡੇ ਬਿਨਾਂ ਨਹੀਂ ਚੜਨਾ ਔਰ ਜਿਹਨੂੰ ਲੱਗਦਾ ਸੂਰਜ ਮੇਰੇ ਬਿਨਾਂ ਨਹੀਂ ਚੜਦਾ ਉਹ ਚਿੰਤਾ ਕਰਦਾ ਉਹਨੂੰ ਫਿਕਰ ਹੈ ਕਿ ਸੂਰਜ ਤੇ ਚੜਾਣਾ ਹੀ ਪੈਣਾ ਹੈ ਜਦ ਸੂਰਜ ਨਾ ਚੜਿਆ ਤੇ ਗੱਲ ਕਿਵੇਂ ਬਣਨੀ ਆ ਪਰ ਹੁਣ ਉਹਨੂੰ ਕੌਣ ਭੋਲੇ ਨੂੰ ਸਮਝਾਏ ਕਿ ਸੂਰਜ ਚੜਦਾ ਤੇ ਕੁੱਕੜ ਬਾਗ ਦਿੰਦਾ ਨਾ ਕਿ ਕੁੱਕੜ ਬਾਗ ਦਿੰਦਾ ਤੇ ਸੂਰਜ ਚੜਦਾ ਸੋ ਗੁਰਮੋਹੋ ਮਾਨਾ ਜੀ ਦੇ ਨਾ ਬਚਣਾ ਨਾ ਆਪਾਂ ਪੱਲੇ ਬਣ ਲੈਣਾ ਆਖਣ ਜੋਰ ਚੁੱਪੇ ਨਾ ਜੋਰ-ਜੋਰ ਨਾ ਮੰਗਣ ਦੇ ਨਾ ਜੋਰ-ਜੋਰ ਨਾ ਜੀਵਨ ਮਰਨ ਨਾ ਜੋਰ-ਜੋਰ ਨਾਰਾਜ ਮਾਲ ਮਨ ਸ਼ੋਰ ਜਿਸ ਹੱਥ ਜੋਰ ਕਰ ਵੇਖੈ ਸੋਏ ਜਿਹਦੇ ਹੱਥ ਚ ਜੋਰ ਹੈ ਉਹ ਹੀ ਦੇਖਦਾ ਹੈ ਉਹਨੇ ਰਿਜਕ ਦੇਣਾ ਉਹਨੇ ਰੋਜੀ ਦੇਣੀ ਹੈ ਇਸੇ ਕਰਕੇ ਭਗਤ ਧੰਨਾ ਜੀ ਸਾਨੂੰ ਇਹ ਗੱਲ ਸਮਝਾਉਂਦੇ ਨੇ ਕਹਿੰਦੇ ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦਵਾਰਾ ਦੇ ਅਹਾਰ ਅਗਨ ਮੈਂ ਰੱਖੈ ਐਸਾ ਖਸਮ ਹਮਾਰਾ ਮਾਂ ਖੁਦ ਵੀ ਜਦੋਂ ਉਹਦੀ ਕੋਖਿ ਚ ਸੰਤਾਨ ਪਾਲਦੀ ਹੁੰਦੀ ਹੈ ਨਾ ਉਹ ਖੁਦ ਚਾਹ ਕੇ ਵੀ ਆਪਣੇ ਸੰਤਾਨ ਨੂੰ ਬਚਾ ਨਹੀਂ ਸਕਦੀ ਕੁਝ ਦੇ ਨਹੀਂ ਸਕਦੀ ਹਾਲਾਂਕਿ ਉਹਦੀ ਕੋਖਿ ਚ ਪਲਦਾ ਪਿਆ ਉਹਦਾ ਬੱਚਾ ਉੱਥੇ ਵੀ ਮਹਾਰਾਜ ਕਹਿੰਦੇ ਦੇਹ ਆਹਾਰ ਅਗਨ ਮੈਂ ਰਖੈ ਐਸਾ ਖਸਮ ਹਮਾਰਾ ਉੱਥੇ ਵੀ ਆਹਾਰ ਉਹ ਪਹੁੰਚਾ ਦਿੰਦਾ ਫਿਰ ਅੱਗੇ ਦੇਖੋ ਕਿੰਨੀ ਪਿਆਰੀ ਉਦਾਹਰਣ ਦਿੱਤੀ ਹੈ ਭਗਤ ਜੀ ਨੇ ਕਹਿੰਦੇ ਕੁੰਮੀ ਜਲ ਮੈਂ ਤਨ ਤਿਸ ਬਾਹਰ ਪੰਖ ਖੀਰ ਤਿਨ ਨਾਹੀ ਪੂਰਨ ਪਰਮ ਆਨੰਦ ਮਨੋਹਰ ਸਮਝ ਦੇਖ ਮਨ ਮਾਹੀ ਜਿਹੜੀ ਕਛੂ ਕੁੰਮੀ ਹੈ ਬੱਚੇ ਬਾਹਰ ਦੇ ਗਏ ਜਾਂਦੀ ਹੈ ਆਪ ਪਾਣੀ ਚ ਰਹਿੰਦੀ ਆ ਕੁੰਮੀ ਜਲ ਮੈਂ ਤਨ ਇਸ ਬਾਹਰ ਪੰਖ ਖੀਰ ਤੈਨ ਨਹੀਂ ਮਹਾਰਾਜ ਕਹਿੰਦੇ ਉਹਨਾਂ ਨੂੰ ਕੌਣ ਪਾਲਦਾ ਹੈ ਉਹਨਾਂ ਨੂੰ ਪਰਮੇਸ਼ਰ ਪਾਲਦਾ ਫਿਰ ਅੱਗੇ ਦੇਖੋ ਇੱਕ ਹੋਰ ਬੜੀ ਪਿਆਰੀ ਉਦਾਹਰਣ ਪਖਾਨ ਕੀਟ ਗੁਪਤ ਹੋਏ ਰਹਤਾ ਤਾਂਚੂ ਮਾਰਗ ਨਾਹੀ ਪਖਾਨ ਕਹਿੰਦੇ ਪੱਥਰ ਪੱਥਰ ਦੇ ਵਿੱਚ ਕੀੜਾ ਹੈ ਪੱਥਰ ਚਾਰ ਸੁਰੇ ਬੰਦ ਹੈ ਪਖਾਨ ਕੀਟ ਗੁਪਤ ਹੋਏ ਰਹਤਾ ਤਾਂਚੂ ਮਾਰਗ ਨਾਹੀ ਕਹਿ ਧੰਨਾ ਪੂਰਨ ਤਾਹ ਕੋ ਮਾਤਰੇ ਜੀ ਡਰਾਹੀ ਮਾਰਾ ਇਹ ਕਹਿੰਦੇ ਡਰਦਾ ਕਿਉਂ ਹੈ ਜਿਹੜਾ ਪੱਥਰਾਂ 'ਚ ਵੀ ਰਿਜਕ ਦਿੰਦਾ ਉਹ ਤੈਨੂੰ ਕਿਉਂ ਨਾ ਦੇਗਾ ਜਿਨੇ ਪੱਥਰ ਦੇ ਜਿੱਥੇ ਰਾਹ ਹੀ ਕੋਈ ਨਹੀਂ ਉੱਥੇ ਵੀ ਰਿਜਕ ਪਹੁੰਚਾ ਦਿੰਦਾ ਫਿਰ ਤੂੰ ਚਿੰਤਾ ਕਿਉਂ ਕਰਦਾ ਨਾਨਕ ਚਿੰਤਾ ਮਤ ਕਰੋ ਚਿੰਤਾ ਤੇ ਸਹੀ ਹੈ ਜਲ ਮੈਂ ਜੰਤੂ ਪਾਇਨ ਤਿਨਾ ਪਿਰੋਜੀ ਤੇ ਉਹਨੇ ਉਹਨੇ ਸਭ ਨੂੰ ਰੋਜੀ ਦੇਣੀ ਆ